ਪਾਇਓ ਇਹਨਾਂ ਨੂੰ ਵੋਟਾਂ, ਨਾ ਪਾਇਓ। ਇਹਨਾਂ ਨੇ ਕਰੋੜਾਂ ਰੁਪਈਆ ਖਰਚ ਕੀਤਾ ਇਸ਼ਤਿਹਾਰਾਂ ਤੇ ਵੀ ਅਸੀਂ ਕੱਚੇ ਅਧਿਆਪਕ ਪੱਕੇ ਕਰਤੇ ਆ, ਫਿਰਦੇ ਆ ਉਹ ਅਧਿਆਪਕ। ਮੈਨੂੰ ਮੁੱਖ ਮੰਤਰੀ ਸਾਹਿਬ ਨੇ ਆਰਡਰ ਦਿੱਤੇ ਸੀ, ਕਿਹਾ ਸੀ ਕਿ ਅਸੀਂ ਤੁਹਾਨੂੰ ਰੈਗੂਲਰ ਕਰਤਾ। ਨਾ ਜਿਤਾਇਓ। ਇਹ ਜਿਹੜੇ ਕਹਿੰਦੇ ਸੀ ਵੀ ਇਹਨੂੰ ਹਰਾ ਦਿਓ, ਨਸ਼ੇ ਤੋਂ ਬਚਾ ਲਓਗੇ, ਅੱਜ ਦਾ ਮੁੱਖ ਮੰਤਰੀ ਕਹਿ ਰਿਹਾ ਇਹਨੂੰ ਜਿਤਾ ਦਿਓ, ਲੋਕਾਂ ਨੂੰ ਨਸ਼ੇ ਤੋਂ ਬਚਾ ਲਓਗੇ। ਮੁੱਖ ਮੰਤਰੀ ਸਾਹਿਬ, ਇਹ ਆਏਂ ਮਸਲੇ ਹੱਲ ਨਹੀਂ ਹੋਣੇ।
ਸੇਮ ਕੰਮ ਕਰ ਰਹੇ ਆ, ਬਟ ਤਨਖਾਹ ਸਾਡੀ 6000 ਰੁਪਇਆ ਆ। ਜਿਹੜੇ ਫੋਕੇ ਵਾਅਦੇ, ਜਿਹੜੇ ਅਸੀਂ ਅਜੇ ਵੀ ਰੁਲ ਰਹੇ ਆ, ਜਿਹੜੇ ਕਹਿ ਰਹੇ ਕਿ ਨਾ ਅਸੀਂ ਸਾਰੇ ਪੱਕੇ ਕਰਤੇ, ਕੋਈ ਕੱਚਾ ਰਹਿਣ ਨਹੀਂ ਦੇਣਾ, ਪਰ ਅੱਜ ਅਸੀਂ ਦੱਸਦੇ ਕਿ ਅਸੀਂ ਅੱਜ ਵੀ 6000 ਤੇ ਕੰਮ ਕਰ ਰਹੇ ਆ, ਅੱਜ ਵੀ ਅਸੀਂ ਧੱਕੇ ਖਾ ਰਹੇ ਆ, ਸਾਨੂੰ ਰੈਗੂਲਰ ਕਰੋ।
ਸਾਨੂੰ ਇਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਕਹਿੰਦੇ 6000 ਤੋਂ ਜ਼ਿਆਦਾ ਤਾਂ ਤੁਹਾਡੇ ਨਰੇਗਾ ਮਜ਼ਦੂਰ ਨੇ ਜਿਹੜੇ ਉਹ ਕੰਮ ਤਨਖਾਹ ਲੈਂਦੇ ਨੇ, ਤੁਸੀਂ ਇੱਕ ਅਧਿਆਪਕ ਨਿਰਮਾਤਾ ਹੋ ਕੇ ਸਮਾਜ ਦਾ, ਤੁਸੀਂ 6000 ਰੁਪਏ ਤੇ ਕਿਵੇਂ ਕੰਮ ਕਰਦੇ ਹੋ? ਸਾਡੇ ਨਾਲ ਫਿਲੌਰ ਵਿਖੇ ਪ੍ਰੈਸ ਕਾਨਫਰੰਸ ਮੀਟਿੰਗ ਦੇ ਵਿੱਚ ਵਾਅਦਾ ਕਰਿਆ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਤੁਹਾਡਾ 6000 ਤੋਂ ਵਾਧਾ ਕਰਕੇ ਜੀ 18,000 ਤਨਖਾਹ ਕਰਾਂਗੇ, ਪਰ ਅੱਜ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ।
6000 ਨਾਲ ਸਾਡਾ ਕੋਈ ਗੁਜ਼ਾਰਾ ਨਹੀਂ ਹੋ ਰਿਹਾ ਤੇ ਸਾਨੂੰ ਆਰਡਰ ਨਹੀਂ ਮਿਲ ਰਹੇ। ਸਾਡਾ 2 ਸਾਲ ਹੋ ਗਏ ਪਾਲਿਸੀ ਪੂਰੀ ਹੋਈ ਨੂੰ, ਹੁਣ ਅਸੀਂ 12 ਸਾਲ ਹੋ ਗਏ ਕੰਮ ਕਰਦਿਆਂ ਨੂੰ 6000 ਤੇ। ਜੇ ਸਾਨੂੰ ਇਹਨਾਂ ਨੇ ਆਰਡਰ ਨਾ ਦਿੱਤੇ ਇਸ ਜਿਮਨੀ ਚੋਣ ਦੇ ਵਿੱਚ, ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਆ, ਅਸੀਂ ਆਪਣੇ ਘਰ ਘਰ ਜਾ ਕੇ ਇਹਨਾਂ ਦੀਆਂ ਵੋਟਾਂ ਖਰਾਬ ਕਰਾਂਗੇ, ਇਹਨਾਂ ਨੂੰ ਅਸੀਂ ਵੋਟ ਨਹੀਂ ਪੈਣ ਦੇਵਾਂਗੇ।